ਦਾ ਨਾਂ ਆ ਗਿਆ, ਇਹ ਵੀ ਕਹਿੰਦੇ ਕੈਨੇਡਾ ਦੇ ਵਿੱਚ ਖੇਡੇਗਾ। ਆਓ ਮੱਖੀ ਕਲਾਂ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ। ਇੱਕ ਚਰਚਾ ਛਿੜੀ ਹੋਈ ਹੈ ਵੀ ਸੱਤ ਤਰੀਕ ਨੂੰ ਅਮਰੀਕਾ ਦੇ ਵਿੱਚ ਬਹੁਤ ਵੱਡਾ ਕੱਪ ਹੈ, ਉਹ ਕੱਪ ਤੇ ਕਹਿੰਦੇ ਆਹ ਮੁੰਡਾ ਪਰਫਾਰਮ ਕਰੇਗਾ। ਬਾਕੀ ਮਿਹਰ ਕਰੇ ਪ੍ਰਮਾਤਮਾ, ਇਹ ਮੱਖੀ ਕਲਾਂ ਵਾਲਾ ਹੈ।
ਮਿਲਿਆ ਉੱਨੀ ਸੌ ਨੱਬੇ ਦੇ ਵਿੱਚ ਏਸ਼ੀਅਨ ਗੇਮਾਂ ਹੋਈਆਂ, ਉਹਨਾਂ ਦੇ ਵਿੱਚ ਬਹੁਤ ਵੱਡਾ ਮਾਣ ਹਾਸਲ ਕੀਤਾ। ਹਰਦੀਪ ਸਿੰਘ ਜੀ ਆਏ ਹੋਏ ਨੇ, ਇੱਕ ਵਾਰੀ ਤਾੜੀ ਮਾਰੋ ਯਾਰ ਖੁੱਲ ਕੇ। ਇੱਕ ਵੱਡੀ ਸ਼ਖਸੀਅਤ ਹੈ, ਇਹ ਮਾਣ ਜਿਹੜਾ ਤੁਹਾਡੇ ਨਗਰ ਨੂੰ ਗਿਆ। ਮੈਂ ਫੌਜੀ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਉਹ ਮਾਈਕ ਦੇ ਉੱਪਰ ਆਉਣਗੇ, ਚੰਦ ਸ਼ਬਦ ਹੋਣੇ ਚਾਹੀਦੇ ਆ। ਵਾਹਿਗੁਰੂ ਜੀ ਕਾ
ਨੰਬਰ ਕਹਿੰਦੇ ਮੱਖੀ ਕਲਾਂ ਵਾਲਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲਾ ਰਜਿੰਦਰ ਖੇੜੀ ਵੀ ਆਏ ਹੋਏ ਨੇ। ਆਓ ਕਹਿੰਦੇ ਗੀਟੇ ਵਰਗੇ ਟੀਟੇ ਵਰਗੇ ਵੱਡੇ ਮੱਲ ਨੇ। ਡੀਪੀ ਸੰਧੂ ਕਹਿੰਦਾ ਵੀ ਨਗਰ ਦੇ ਵਿੱਚ ਰਿਸ਼ਤੇਦਾਰੀਆਂ ਨੇ, ਜੇ ਕਿਤੇ ਉੱਨੀ ਇੱਕੀ ਹੋ ਗਈ ਤੇ ਤੁਹਾਨੂੰ ਪਤਾ ਵੀ ਕੀ ਤੋਂ ਕੀ ਗੱਲ ਬਣਦੀ ਹੈ। ਆਓ ਸਾਹਮਣੇ ਕਹਿੰਦੇ ਗੋਰਾ ਰਸਾਲੂ ਪਿੰਡ ਦਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਵੱਡੀ ਵੈਬਸਾਈਟ ਲੱਗੀ ਹੋਈ ਹੈ, ਕਾਬਲ ਦੀ ਸਾਊਂਡ ਲੱਗਦੀ ਹੈ। ਮੁੰਡੇ ਮਿਲੇ ਤਾਂ ਬਈ, ਪਰ ਆਵਾਜ਼ ਦੱਸਦੀ ਹੈ ਵੀ ਕਾਬਲ ਨੇ ਅੜੇ ਗੱਡੇ। ਉਹ ਭੱਜ ਭੱਜ ਭੱਜ, ਕਬੱਡੀ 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 ਕਬੱਡੀ। ਓਏ ਬਾਲਿਆ ਊਟਰ ਦਾ ਭਰਾ ਬਣਿਆ। ਆਓ ਸਾਹਮਣੇ ਕਹਿੰਦੇ ਐਸਪੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਬਾਲਿਆ ਤੇਰੇ ਵੀ ਵਾਰੇ ਵਾਰੇ ਜਾਈਏ ਨੌਜਵਾਨ, ਆਏਂ ਲੱਗਦਾ ਵੀ ਓਲੰਪਿਕ ਏਸ਼ੀਅਨ ਗੇਮਾਂ ਗਰਾਊਂਡ ਬੜੀ ਸੋਹਣੀ ਤਿਆਰ ਕੀਤੀ ਹੋਈ ਹੈ। ਦਿਲੋਂ ਧੰਨਵਾਦ ਹੈ, ਇਸੇ ਕਰਕੇ ਕਿਤੇ ਮਾਲੇ ਨੂੰ ਦੁਨੀਆ ਪਿਆਰ।
ਸਾਹਮਣੇ ਫਿਰ ਇਸ ਵੇਲੇ ਕਬੱਡੀ ਪੈ ਰਹੀ ਹੈ, ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਇੱਕ ਪਾਸੇ ਕਹਿੰਦੇ ਅਮਰਤਾ ਜੀ ਦਾ ਕਰਦੂ ਵਾਲਾ ਪਿੰਡ ਹੈ, ਨਾਲ ਕਹਿੰਦੇ ਗਿੰਦਰਾ ਭੂਰੇ ਪਿੰਡ ਵਾਲਾ। ਆਓ ਦੋ ਨੰਬਰ ਤੋਂ ਟਰਾਈ ਕੀਤੀ ਆਹ ਨੌਜਵਾਨ ਦਾ, ਕਹਿੰਦੇ ਹਰੀਕੇ ਪੱਤਣ ਦੇ ਨੇੜੇ, ਚੋਹਲਾ ਸਾਹਿਬ ਦੇ ਨੇੜੇ, ਬ੍ਰਹਮਪੁਰੇ ਦੇ ਨੇੜੇ, ਗੱਡੀ ਪਿੰਡ ਦੇ ਨੇੜੇ।
ਉਹ ਤਾਂ ਹੁਣ ਕਿਉਂਕਿ ਦਿਲਬਾਗ ਸਿੰਘ ਨੂੰ ਵੀ ਵੱਡਾ ਤਜਰਬਾ ਤੇ ਲੱਖੇ ਭਲਵਾਨ ਨੇ ਵੀ ਕਹਿੰਦੇ ਚੋਟੀ ਦੀ ਕਬੱਡੀ ਖੇਡੀ ਆ ਆਪਣੇ ਸਮਿਆਂ ਦੇ ਵਿੱਚ, ਚੋਟੀ ਦੀ ਕਬੱਡੀ ਖੇਡੀ ਹੈ। ਕਈ ਨਵੇਂ ਜਿਹੇ ਮੁੰਡੇ ਬਾਲੇ ਹੋ ਜਾਂਦੇ ਰੈਫਰੀਆਂ ਦੇ ਵੀ ਰੈਫਰੀ ਨੇ ਆਏਂ ਕਰਤਾ ਉਹ ਕਰਤਾ। ਇੱਧਰ ਕਬੱਡੀ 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 ਕਬੱਡੀ, ਓਏ ਚੱਕੇ ਜਾਮ, ਤਾੜੀ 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 ਤਾੜੀ। ਹੁਣ ਤੈਨੂੰ ਕੀ ਆ ਜਿਹਦਾ ਸੁਭਰਾ ਪਿੰਡ ਹੈ ਮੇਰੇ ਮਿੱਤਰੋ, ਰੇਡਾਂ ਪੈਣਗੀਆਂ, ਜੱਫੇ ਲੱਗਣਗੇ, ਮਹਾਂਪੁਰਸ਼ ਬੈਠੇ ਆ ਬਈ ਤੇ ਕੁਰਸੀ ਨੂੰ ਲੱਤ ਮਾਰੀ ਐ। ਉਹ ਟਾਈਮ ਚੇਤੇ ਕਰਿਓ ਵੀ ਕਦੋਂ ਬੇਅਦਬੀ ਹੋਈ, ਕਦੋਂ ਕੁਰਸੀ ਛੱਡੀ। ਉਹ ਸੰਗਤਾਂ ਦੇ ਕਹਿਣ ਤੇ ਕਹਿੰਦੇ ਬੜਾ ਕੁਛ ਕੀਤਾ, ਪਰ ਜਦੋਂ ਲੋੜ ਪਈ ਇਹ ਕੁਰਬਾਨੀ ਕੋਈ ਕੋਈ ਦੇ ਸਕਦਾ। ਉਹ ਟਾਈਮ ਚੇਤੇ ਕਰਿਓ, ਉਹ ਸਮਾਂ ਚੇਤੇ ਕਰਿਓ। ਰਿੰਦਰ ਕਹਿੰਦੇ ਭੂਰਿਆਂ ਵਾਲਾ, ਉਹ ਗਿੱਦਰ ਮੇਰੇ ਮਿੱਤਰੋ। ਉਧਰ ਦੂਜੇ ਪਾਸੇ ਕਹਿੰਦੇ ਚੰਨ, ਇਹ ਡੀਪੀ ਸਾਹਿਬ ਦਾ ਸ਼ਿਕਾਰਿਆ ਹੋਇਆ ਨੌਜਵਾਨ ਨੰਬਰ ਰੇਡਰ ਦਾ। ਦਰਸ਼ਨ ਸਿੰਘ ਜੀ ਬੋਰੀ ਵਾਲੇ ਮਹਾਂਪੁਰਸ਼ ਮਹਾਂਪੁਰਸ਼ਾਂ ਦੀ ਬਹੁਤ ਵੱਡੀ ਹਾਜ਼ਰੀ ਹੈ, ਮਹਾਂਪੁਰਸ਼ ਪੁੱਜ ਪੁੱਜੇ ਹੋਏ ਨੇ, ਵੱਡੇ ਆਸ਼ੀਰਵਾਦ ਨੇ। ਆ ਸਾਬਾ ਕਹਿੰਦੇ ਕਿਹੜੀ ਅਫਗਾਨਾ ਵਾਲਾ ਕਬੱਡੀ ਪਾ ਰਿਹਾ। ਨਵੇਂ ਮੁੰਡਿਆਂ ਨੂੰ ਬੇਨਤੀ ਵੀ ਰੈਫਰੀਆਂ ਦੇ ਨਾਲ ਬੈਸੇ ਹੋ ਨਾ, ਇਹਨਾਂ ਨੇ ਬਹੁਤ ਤਕੜੀ ਕਬੱਡੀ ਖੇਡੀ ਆ, ਬਹੁਤ ਤਕੜੀ ਕਬੱਡੀ ਖੇਡੀ ਆ। ਆ ਕਹਿੰਦੇ ਇਸ ਵੇਲੇ ਉਹ ਲੱਗਦਾ ਜ਼ੋਰ ਸਾਬਾ ਮੇਰੇ ਮਿੱਤਰੋ, ਉਹ ਟਰਾਈ ਕਰਦਾ ਇਹ ਨੰਬਰ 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 ਜਾਣ ਜਿਵੇਂ ਮਰਜ਼ੀ ਆਉਣੇ ਆਈ ਆਪਣੀ ਟੀਮ ਦੇ ਲਈ। ਆਓ ਕਹਿੰਦੇ ਪੱਟਾਂ ਦੇ ਥਾਪੀਆਂ ਵੱਜਦੀਆਂ ਨੇ, ਕੌਣ ਰੋਕੂ, ਕੌਣ ਫੜੂ, ਕੌਣ ਬੱਲੇ ਬੱਲੇ ਕਰਵਾਵੇਗਾ। ਹਰਦੀਪ ਸਿੰਘ ਜੀ ਦਿਲੋਂ ਧੰਨਵਾਦ ਹੈ, ਲਾਖਣਾ ਪਿੰਡ ਦਾ ਨਾਂ ਪੂਰੀ ਦੁਨੀਆ 'ਚ ਮਸ਼ਹੂਰ ਕੀਤਾ ਹੈ। ਅਰਜਨ ਅਵਾਰਡ ਇਹ ਵੱਡੇ ਜੋ ਕੋਈ ਕਹਿੰਦਾ ਰਾਜੋ ਕੇ ਪਿੰਡ ਹੈ ਨੌਜਵਾਨ ਦਾ। ਲਓ ਗੋਰਾ ਕਹਿੰਦੇ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਉਹ ਪੱਟਾਂ ਦੇ ਥਾਪੀਆਂ ਵੱਜਦੀਆਂ, ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ ਮੇਰੇ ਮਿੱਤਰੋ। ਕਿ ਪੈਂਦੀਆਂ ਕਬੱਡੀਆਂ ਦੇ ਚੜ ਚੜ ਕੇ ਵੇਖਦਾ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਕਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ। ਵੀ ਰੈਫਰੀਆਂ ਦੇ ਨਾਲ ਬਹਿਸ ਨਾ ਕਰਿਆ ਕਰੋ, ਇਹਨਾਂ ਨੇ ਆਪ ਆਪਣੇ ਸਮੇਂ 'ਚ ਚੋਟੀ ਦੀ ਕਬੱਡੀ ਖੇਡੀ ਵੀ ਹੈ। ਨਾਲੇ ਕਹਿੰਦੇ ਹੁੰਦੇ ਨੇ ਡੀਪੀ ਸਾਹਿਬ ਵੀ ਉਹਨਾਂ ਨੂੰ ਜ਼ਹਿਰਾਂ ਦਾ ਸਵਾਦ ਨਹੀਂ ਦੱਸੀਦਾ ਜਿਨ੍ਹਾਂ ਨੂੰ ਸਾਰੀ ਉਮਰ ਸੱਪ ਹੀ ਟੱਕਰੇ ਹੋਣ, ਉਹਨਾਂ ਨੂੰ ਜ਼ਹਿਰਾਂ ਦਾ ਸਵਾਦ ਨਹੀਂ ਦੱਸੀਦਾ ਜਿਨ੍ਹਾਂ ਨੂੰ ਸਾਰੀ ਉਮਰ ਸੱਪ ਹੀ ਟੱਕਰੇ ਹੋਣ। ਲਓ ਕਹਿੰਦੇ ਇਸ ਵੇਲੇ ਗਿਆਰਾਂ ਮੁੰਡਿਆਂ ਦਾ ਕੇਸ ਲੱਗਾ ਹੋਇਆ, ਜੇ ਕਿਤੇ ਗਿਆਰਾਂ ਦੇ ਵਿੱਚ ਇਹਦਾ ਨਾਂ ਆ ਗਿਆ, ਇਹ ਵੀ ਕਹਿੰਦੇ ਕੈਨੇਡਾ ਦੇ ਵਿੱਚ ਖੇਡੇਗਾ। ਆਓ ਮੱਖੀ ਕਲਾਂ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ। ਇੱਕ ਚਰਚਾ ਛਿੜੀ ਹੋਈ ਹੈ ਵੀ ਸੱਤ ਤਰੀਕ ਨੂੰ ਅਮਰੀਕਾ ਦੇ ਵਿੱਚ ਬਹੁਤ ਵੱਡਾ ਕੱਪ ਹੈ, ਉਹ ਕੱਪ ਤੇ ਕਹਿੰਦੇ ਆਹ ਮੁੰਡਾ ਪਰਫਾਰਮ ਕਰੇਗਾ। ਬਾਕੀ ਮਿਹਰ ਕਰੇ ਪ੍ਰਮਾਤਮਾ, ਇਹ ਮੱਖੀ ਕਲਾਂ ਵਾਲਾ ਹੈ। ਇਹਦੇ ਲਈ ਰਤੋ ਵਾਲੀ ਇਹ ਮਹਾਂਪੁਰਸ਼ ਵੱਡੀ ਸ਼ਖਸੀਅਤ ਹੈ ਬਾਬਾ ਤਾਰਾ ਸਿੰਘ ਜੀ, ਬਾਬਾ ਦਾਰਾ ਸਿੰਘ ਜੀ ਵੱਡੇ ਆਸ਼ੀਰਵਾਦ ਮਹਾਂਪੁਰਸ਼ਾਂ ਨੇ ਭੇਜੇ ਹੈ, ਵੱਡਾ ਪਿਆਰ ਪੈਦਾ ਕੀਤਾ। ਮੈਂ ਧੰਨਵਾਦ ਕਰਾਂਗਾ ਆਪਣੇ ਵੱਲੋਂ। ਮੈਂ ਪਹਿਲਾਂ ਆਖਿਆ ਕਿ ਧਰਤੀ ਤੇ ਰੱਬ ਰਹਿੰਦਾ ਹੈ, ਧਰਤੀ ਤੇ ਰੱਬ ਹੈਗਾ। ਆ ਕਿਵੇਂ ਲਵਲੀ ਹੈ ਨੌਜਵਾਨ, ਇਹ ਫੇਰੇ ਵਾਲਾ ਮੇਰੇ ਮਿੱਤਰੋ, ਆਹ ਟਰਾਈ ਕਰਦਾ, ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਆ ਐਸ ਬਾਬੇ ਰਾਜੇ ਰਾਮ ਦੀ ਕਹਿੰਦੇ ਬਹੁਤ ਵੱਡੀ ਕਿਰਪਾ ਧਰਤੀ ਦੇ ਉੱਪਰ। ਲਓ ਕਹਿੰਦੇ ਐਸਪੀ ਕਬੱਡੀ ਪਾ ਰਿਹਾ ਹੈ, ਪ੍ਰਬੰਧਕਾਂ ਨੇ ਵੱਡੀ ਮਿਹਨਤ ਕੀਤੀ ਹੈ। ਕਿਸੇ ਨੇ ਇਹ ਨਹੀਂ ਆਖਿਆ ਕਿ ਮੈਂ ਫਲਾਨਾ ਸਿੰਘ ਹੈ, ਮੈਂ ਫਲਾਨਾ ਸਿੰਘ ਹੈ। ਇਹਨਾਂ ਨੇ ਆਖਿਆ ਵੀ ਜੋ ਕੁਝ ਆ ਗੁਰੂ ਘਰ ਦੇ ਸੇਵਾਦਾਰ ਹੈ, ਜੋ ਕੁਝ ਆ ਪਰਮਾਤਮਾ ਹੈ, ਜੋ ਕੁਝ ਆ ਉੱਪਰ ਵਾਲਾ ਹੈ। ਨਿੰਬਰ ਪੱਖਾ ਵੀ ਦਾਨ ਦੇ ਦਿੰਦਾ, ਫਰ ਤੇ ਸਾਰੇ ਟੱਬਰ ਦੇ ਨਾਲ ਖਾ ਦਿੰਦੇ ਆ ਵੀ ਜਿੰਨਾ ਚਿਰ ਪੱਖਾ ਚੱਲੂ ਨਾ ਤੇ ਚੱਲੂ ਚੱਲੂ। ਆਓ ਸਾਹਮਣੇ ਇਸ ਵੇਲੇ ਰੇ।
ਸੰਤ ਬਾਬਾ ਕੁਲਦੀਪ ਸਿੰਘ ਜੀ ਮਹਾਂਪੁਰਸ਼ ਨੇ ਵੱਡਾ ਪਿਆਰ ਜਿਹੜਾ ਪੁੱਜਦਾ ਕੀਤਾ, ਮੈਂ ਦਿਲੋਂ ਧੰਨਵਾਦ ਕਰਾਂਗਾ ਸਾਰੇ ਵੀਰਾਂ ਦਾ। ਮਹਾਂਪੁਰਸ਼ਾਂ ਦੀ ਵੱਡੀ ਹਾਜ਼ਰੀ ਹੈ, ਸਾਰੇ ਪ੍ਰਬੰਧਕਾਂ ਦਾ ਧੰਨਵਾਦ। ਆਹ ਨੌਜਵਾਨ ਦਾ ਹਰੀਕੇ ਪੱਤਣ ਦੇ ਨੇੜੇ, ਇਹਦਾ ਕਹਿੰਦੇ ਹਰੀਕੇ ਹਰੀਕਿਆਂ ਦੇ ਨੇੜੇ ਇਹਦਾ ਸਭਰਾ ਪਿੰਡ ਹੈ ਮੇਰੇ ਮਿੱਤਰੋ। ਬਾਬਾ ਵੀਰ ਸਿੰਘ ਜੀ ਦੀ ਪਾਵਨ ਤੇ ਪਵਿੱਤਰ ਧਰਤੀ ਹੈ। ਲਓ ਦੋ ਨੰਬਰ ਤੋਂ ਟਰਾਈ ਕੀਤੀ ਹੈ।
ਝਾਲਾ ਮੁੰਡਿਆਂ ਨੂੰ ਵੀ ਇੱਥੇ ਗੱਲ ਵਿਗੜ ਗਈ, ਲੋਕਾਂ ਨੇ ਕਹਿਣਾ ਡੀਪੀ ਹਰਾਤਾ ਅੱਜ, ਲੋਕਾਂ ਨੇ ਕਹਿਣਾ ਡੀਪੀ ਹਰਾਤਾ ਅੱਜ। ਆਓ ਸਾਹਮਣੇ ਫਿਰ ਕਹਿੰਦੇ ਇਸ ਵੇਲੇ ਆਓ ਕਬੱਡੀ ਪੈਂਦੀ ਹੈ, ਦੁਨੀਆ ਵੇਂਹਦੀ ਹੈ ਮੇਰੇ ਮਿੱਤਰੋ। ਇੱਧਰ ਕਹਿੰਦੇ ਅਮਰਤ ਕਰਮੂ ਵਾਲਾ ਪਿੰਡ ਹੈ ਨਾਈਆਣ ਦਾ।
ਬਾਬਾ ਸ਼ਹੀਦ ਜੀ ਦੇ ਨਾਂ ਦੇ ਉੱਪਰੋਂ ਬਾਬਾ ਦਰਸ਼ਨ ਸਿੰਘ ਜੀ ਵੱਲੋਂ ਬਹੁਤ ਵੱਡੇ ਪਿਆਰ, ਜਿਹੜੇ ਵੱਡੇ ਆਸ਼ੀਰਵਾਦ ਮਹਾਂਪੁਰਸ਼ਾਂ ਨੇ ਪੁੱਜਦੇ ਕੀਤੇ ਹੈ। ਮੈਂ ਧੰਨਵਾਦ ਕਰਾਂਗਾ, ਵੱਡੇ ਸਤਿਕਾਰ, ਵੱਡਾ ਪਿਆਰ, ਵੱਡਾ ਆਸ਼ੀਰਵਾਦ। ਪਰ ਆ ਸਭ ਆਏ ਕਹਿੰਦੇ ਕੀੜੀ ਫਗਾਨੇ ਵਾਲਾ, ਮੈਨੂੰ ਲੱਗਦਾ
ਖਿੱਚ ਵੇਖੋ, ਉਹ ਮੁੰਡਿਆਂ ਦੇ ਕਹਿੰਦੇ ਪੰਘੂੜਾ ਵੀ ਰੋਕਦਾ, ਉਹਨਾਂ ਨੇ ਲੱਗਦਾ ਚੰਡੋਲ ਵੀ ਡੱਕਦੀ ਹੈ ਵੀ ਆਹ ਸਮਾਂ ਨਾ ਕਿਤੇ ਲੰਘ ਜਾਵੇ। ਦੁਨੀਆ ਐਨ ਟਿਕੀ ਬੈਠੀ ਹੈ, ਐਂ ਲੱਗਦਾ ਵੀ ਸੋਭਾ ਸਿੰਘ ਦੀ ਕੋਈ ਤਸਵੀਰ ਬਣਾਈ ਹੁੰਦੀ ਹੈ। ਪਰ ਇੱਧਰ ਕਹਿੰਦੇ ਡੀਟੀ ਸਾਹਿਬ ਦਾ ਸ਼ਿੰਗਾਰਿਆ ਹੋਇਆ, ਮੈਨੂੰ ਲੱਗਦਾ ਇਹਨੇ ਭੱਜ ਜਾਣਾ, ਭੱਜ ਜਾਣਾ, ਭੱਜ ਜਾਣਾ।
ਜਾਊ। ਆਉਣੇ ਮੂੰਹ ਪੈ ਪੈ ਗਈ ਹੈ, ਆਉਣੇ ਲੰਮੇ ਪੈ ਪੈ ਗਈ ਹੈ। ਕੋਈ ਘਰੇ ਜਾ ਕੇ ਇਹ ਨਾ ਆਖੂ ਵੀ ਲਾਖਣੇ ਮੇਲਾ ਹੋਇਆ ਤੇ ਮੈਂ ਸੌਖੀਆਂ ਹੀ ਪਾਤੀਆਂ। ਇਹ ਕਹਿੰਦੇ ਅੜ ਅੜ ਕੇ ਆਉਂਦੇ ਆ, ਪਰ ਇਹ ਰੀਅਲ ਟੱਕਰ ਹੈ, ਇਹ ਫਿਲਮਾਂ ਦੀਆਂ ਡੱਬੀਆਂ ਨਹੀਂ। ਇਹ ਰੀਅਲ ਟੱਕਰ ਹੈ, ਇਹ ਫਿਲਮਾਂ ਦੀਆਂ ਡੱਬੀਆਂ ਨਹੀਂ। ਗੋਰੇ ਭੱਜ ਭੱਜ ਭੱਜ।
ਇਹਦਾ ਆਪ ਕੁਝ ਨਾ ਕੁਝ ਕਰਨਾ ਪੈਣਾ। ਆਓ ਸਾਹਮਣੇ ਕਹਿੰਦੇ ਇਸ ਵੇਲੇ ਫਿਰ ਡੀਪੀ ਸੰਧੂ ਦੀ ਟੀਮ ਦਾ ਪਲੇਅਰ ਹੈ, ਤੋਤਾ ਸਿੰਘ ਵਾਲੇ ਦਾ ਪਲੇਅਰ ਇਸ ਵੇਲੇ ਕਬੱਡੀ ਪਾ ਰਿਹਾ। ਟੀਮ ਕਹਿੰਦੇ ਜ਼ਿਲ੍ਹੇ ਮੋਗੇ ਵੀ ਹੈ, ਦੂਜੇ ਪਾਸੇ ਜ਼ਿਲ੍ਹਾ ਤਰਨਤਾਰਨ ਹੈ। ਆ ਗਿੱਦਰ ਭੂਰਿਆਂ ਵਾਲਾ ਪੁਰਾਣਾ ਪਲੇਅਰ ਹੈ, ਇੰਗਲੈਂਡ ਵੀ ਖੇਡਿਆ ਤੇ ਕੈਨੇਡਾ ਵੀ ਚਰਚੇ ਹੋਏ ਆ।
ਇਹ ਖੇਲੂ ਨੇ ਥਾਪੀਆਂ ਮਾਰ ਜਾਂਦੇ ਆ, ਪਰ ਇਹ ਪੁਰਾਣੇ ਪਲੇਅਰ ਹੈ, ਉਹਨਾਂ ਟਾਈਮਾਂ 'ਚ ਬੱਸ ਕਰਾਈ ਹੈ ਜਿੰਨਾ ਟਾਈਮਾਂ 'ਚ ਆਪਾਂ ਬੱਸ ਨੂੰ ਪੀ ਕਹਿੰਦੇ ਰਹੇ ਆ, ਜਿੰਨਾ ਟਾਈਮਾਂ ਦੇ ਵਿੱਚ ਬੱਸ ਨੂੰ ਪੀ ਕਹਿੰਦੇ ਰਹੇ ਆ। ਆਹ ਮੱਖੀ ਕਲਾਂ ਵਾਲਾ ਇਹ ਕਹਿੰਦੇ ਮੱਖਣ ਸੰਧੂ ਮੇਰੇ ਮਿੱਤਰੋ। ਇਹ ਕਬੱਡੀ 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 ਕਬੱਡੀ। ਭੋਰਾ ਹੰਕਾਰ ਨਹੀਂ ਯਾਰ ਮੁੰਡੇ ਦੇ ਵਿੱਚ,
ਕੋਈ ਥਾਪੀ ਨਹੀਂ ਮਾਰੀ। ਹੰਕਾਰ ਕਰਨਾ ਵੀ ਨਹੀਂ ਚਾਹੀਦਾ, ਹੰਕਾਰ ਕਰਨਾ ਵੀ ਨਹੀਂ ਚਾਹੀਦਾ, ਕਿਉਂਕਿ ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ, ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ 'ਚ ਘੁੰਮਣ ਵਾਲੇ ਪੰਜਾਹ ਪੰਜਾਹ ਰੁਪਈਆਂ ਦੇ ਘੜੇ ਦੇ ਵਿੱਚ ਪੈ ਕੇ ਜਾਂਦੇ ਕੀਰਤਪੁਰ ਨੂੰ ਦੇਖੀ ਹੈ।
ਹੰਕਾਰ ਕਰਨਾ ਵੀ ਨਹੀਂ ਚਾਹੀਦਾ। ਪਾਲ ਸਿੰਘ ਹੈ ਨੌਜਵਾਨ, ਐਸਬੀ ਕਬੱਡੀ ਪਾ ਰਿਹਾ ਹੈ, ਜੌੜ ਸਿੰਘ ਵਾਲਾ ਪਿੰਡ ਹੈ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਜੱਫਾ ਲਾਵੇਗਾ, ਕੌਣ ਬੱਲੇ ਬੱਲੇ ਕਰਵਾਵੇਗਾ। ਇੱਕ ਚੋਟੀ ਦਾ ਮੁਕਾਬਲਾ ਹੈ। ਮੁਕਾਬਲਾ ਕਾਹਦਾ ਹੈ? ਐਂ ਲੱਗਦਾ ਜਿਵੇਂ ਜੱਟ ਦੇ ਜ਼ਮੀਨ ਚੱਲਦੀ ਹੁੰਦੀ ਆ, ਰਾਹ ਬੰਦ ਕਰਤੇ।
ਪਾਸੇ ਮੋਗਾ ਹੈ, ਦੂਜੇ ਪਾਸੇ ਕਹਿੰਦੇ ਧਰਤ ਹੈ ਤਰਨ ਤਾਰਨ ਦੀ ਮੇਰੇ ਮਿੱਤਰੋ, ਪਾਵਨ ਤੇ ਪਵਿੱਤਰ ਧਰਤੀ ਹੈ। ਪਰ ਅੱਜ ਮਾਝੇ ਦੇ ਲਾਖਣਾ ਪਿੰਡ ਦੇ ਵਿੱਚ ਬਹੁਤ ਵੱਡਾ ਮੇਲਾ ਹੁੰਦਾ ਹੈ। ਇਹ ਮੋਹਰੀ ਮੇਲੇ ਹੈ ਜਿਹਦੇ ਲਾਖਣਾ ਦੇ ਵਿੱਚ ਵੱਡਾ ਇਕੱਠ ਹੈ। ਘਰਿਆਲੇ ਕਹਿੰਦੇ ਰਿਕਾਰਡ ਟੁੱਟ ਜਾਂਦੇ ਆ ਮੇਰੇ ਮਿੱਤਰੋ। ਪਰ ਇੱਧਰ ਕਹਿੰਦੇ ਗੋਰਸ ਭਰਾਵਾਂ ਵਾਲਾ ਜੋਤਾ ਸਿੰਘ ਜੀ ਬੇਸ਼ੱਕ ਇਹ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਰਹਿੰਦੀ ਦੁਨੀਆ ਤੱਕ ਉਹ ਨਾਂ ਚਮਕਦਾ ਰਹਿਣਾ, ਰਹਿੰਦੀ ਦੁਨੀਆ ਤੱਕ। ਉਹ ਕਹਿੰਦੇ ਰੱਬ ਦੀ ਜਦੋਂ ਮਰਜ਼ੀ ਹੋ ਗਈ ਉਹਨੇ ਬੁਲਾ ਲੈਣਾ। ਰੱਬ ਤੇ ਕਾਹਦੇ ਸ਼ਿਕਵੇ ਆ? ਰੱਬ ਨੇ ਭੇਜਿਆ, ਜਦੋਂ ਜੀ ਕੀਤਾ ਉਹਨੇ ਬੁਲਾ ਲੈਣਾ, ਉਹਦੇ ਤੇ ਭਲਾ ਕਾਹਦੇ ਸ਼ਿਕਵੇ ਆ? ਆਓ ਕਹਿੰਦੇ ਇੱਕ ਪਾਸੇ ਲਵਲੀ ਲੱਗ ਗਿਆ ਮੇਰੇ ਮਿੱਤਰੋ, ਨਾਲ ਕਹਿੰਦੇ ਅਮਰਤ ਹੈ, ਪਰ ਇੱਧਰ ਕਹਿੰਦੇ ਇਸ ਵੇਲੇ ਕਬੱਡੀ ਪੈ ਰਹੀ। ਆਓ ਪੱਟਾਂ ਦੇ ਵਿੱਚ ਜਾਨ ਡਾਢੀ, ਇੱਧਰ ਕੀਤੀ ਟਰਾਈ, ਲੱਗਦਾ ਜ਼ੋਰ, ਬੱਲੇ ਬੱਲੇ ਹੋਇਆ। ਸਾਬਾ ਕਹਿੰਦੇ ਕਬੱਡੀ ਪਾ ਰਿਹਾ ਕਿ ਖੱਬੀ ਖਾਨ ਜੋ ਕਹੋਵੇ ਕੀਤੇ ਬੜੀ ਬੜੀ ਟੇਢੇ ਹੱਥ ਕਦੇ ਪਾਇਆ ਨੀ ਬਰੀਕ ਗੁੱਟਾਂ ਨੂੰ, ਲਾਹਨਤ ਜੜੇਪੇ ਦੀ ਜੇ ਪੈ ਜੇ ਤੁਰਨਾ ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ। ਕੋਈ ਚੰਦ ਕਹਿੰਦਾ। ਆਓ ਕਬੱਡੀ ਪਾਤੀ ਹੈ ਮੇਰੇ ਮਿੱਤਰੋ, ਪੱਟਾਂ ਦੇ ਕਹਿੰਦੇ ਥਾਪੀਆਂ ਵੱਜਦੀਆਂ। ਮਾਝੇ ਵਾਲੇ ਕਹਿੰਦੇ ਸਾਡਾ ਘਰ ਹੈ, ਸਾਡਾ ਜ਼ਿਲ੍ਹਾ ਹੈ, ਤੇ ਬੀਬੀ ਕਹਿੰਦਾ ਵੀ ਐਡੀ ਦੂਰ ਤੋਂ ਆਇਆ ਤੇ ਕਿਸੇ ਗੱਲ ਨੂੰ ਹੀ ਆਇਆ। ਆਓ ਦੇਖਾਂਗੇ ਸਾਹਮਣੇ ਰੇਡ ਪੈਂਦੀ, ਲੱਗਦਾ ਜ਼ੋਰ ਮੇਰੇ ਮਿੱਤਰੋ, ਭੱਜ ਭੱਜ ਭੱਜ, ਏ ਚੱਕੇ ਜਾਮ, ਇਹ ਤਾੜੀ ਤਾਂ ਬਣਦੀ ਆ, ਤਾੜੀ ਤਾਂ ਬਣਦੀ ਆ। ਆ ਜੱਫਿਆ ਅੱਗੇ ਕਹਿੰਦੇ ਮਿਹਨਤ ਕੀਤੀ ਤੇ ਮਿਹਨਤ ਨੇ ਰੰਗ ਲਿਆਂਦਾ। ਦੁਨੀਆ ਟਿਕੀ ਦੇਖੋ ਕਿਵੇਂ ਬੈਠੀ ਹੈ, ਐਂ ਲੱਗਦਾ ਵੀ ਜਿਵੇਂ ਰੱਬ ਉਤਰਿਆ ਹੁੰਦਾ ਧਰਤੀ ਤੇ। ਨਹੀਂ ਤੇ ਕਹਿਣਾ ਪੈਂਦਾ ਵੀ ਗਰਾਊਂਡ ਖਾਲੀ ਕਰ ਦਿਓ, ਬਹਿ ਜਾਓ ਭਰਾ ਬਣ ਕੇ। ਐਂ ਲੱਗਦਾ ਵੀ ਸੋਭਾ ਸਿੰਘ ਨੇ ਕੋਈ ਬੜੀ ਰੀਝ ਨਾਲ ਕੋਈ ਤਸਵੀਰ ਬਣਾਈ ਹੁੰਦੀ ਹੈ। ਪਰ ਇੱਧਰ ਕਹਿੰਦੇ ਜੱਫਾ ਲੱਗ ਰਿਹਾ ਹੈ। ਆਓ ਹੈ ਜਿਹਨੂੰ ਜੱਸ ਨੇ ਕਹਿੰਦੇ ਸਕੋਰਪੀਓ ਦਿੱਤੀ ਆ। ਨੰਬਰ ਕਹਿੰਦੇ ਇਸ ਵੇਲੇ ਰੇਡ ਪੈ ਰਹੀ ਹੈ। ਆਓ ਕਹਿੰਦੇ ਚਾਰ ਨੇ ਤੇ ਚਾਰੇ ਤਿਆਰ ਨੇ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਰੇਡਾਂ ਪੈ ਰਹੀਆਂ ਨੇ, ਜੱਫੇ ਲੱਗ ਰਹੇ ਨੇ। ਇੱਕ ਨਿੱਕਾ ਜਿਹਾ ਬੱਚਾ ਆਇਆ, ਕਹਿੰਦੇ ਜੋਤੇ ਭਲਵਾਨ ਬਾਰੇ ਫਿਰ ਇੱਕ ਵਾਰੀ ਬੋਲੇ। ਮੱਖੀ ਕਲਾਂ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਵਿਕਰਮਜੀਤ ਸੰਧੂ ਦੇ ਕਹਿੰਦੇ ਤਿੰਨ ਪੁੱਤ ਹੈ, ਇੱਕ ਡਾਕਟਰ ਹੈ, ਇੱਕ ਕਹਿੰਦੇ ਫੌਜੀ ਹੈ, ਤੇ ਆ ਕਬੱਡੀ ਦੇ ਵਿੱਚ ਆ ਗਿਆ। ਇਹ ਕਹਿੰਦੇ ਮੱਖੀ ਕਲਾਂ ਵਾਲਾ ਜੱਗ ਮੋਹਨ ਸਿੰਘ ਸੰਧੂ ਇੱਕ ਸੁੰਦਰ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਬੜੇ ਵਿਰੋਧੀਆਂ ਦੇ ਪਿੰਡ ਦੇ ਵਿੱਚ ਵੱਧ ਚੁੱਕੇ ਆ ਮੇਰੇ ਮਿੱਤਰੋ ਕਿ ਬੰਦਾ ਨਹੀਂ ਉਹ ਕੁੱਤਿਆਂ ਦੀ ਜਾਤ ਹੋਣੀ ਹੈ। ਕੱਢਦਾ ਏ ਗਾਲ ਜਿਹੜਾ ਸਕੀ ਭੈਣ ਨੂੰ, ਜਿਹਨੇ ਪਿਓ ਦੀ ਦਾੜ੍ਹੀ ਨੂੰ ਹੱਥ ਪਾ ਲਿਆ, ਗੱਡਾ ਖੜਾ ਇਹੋ ਜਿਹੇ ਨੂੰ ਪੁੱਤ ਕਹਿਣ ਨੂੰ। ਟੌਮ ਸ਼ੌਮ ਗਲੀਆਂ 'ਚ ਬੜੇ ਫਿਰਦੇ, ਪਰ ਜੰਮਣੇ ਨਹੀਂ ਮਾਣਕ ਤੇ ਛਿੰਦੇ ਸੋਹਣਿਆ। ਮਾਵਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ, ਆ ਪੈਕਟਾਂ ਦੇ ਦੁੱਧ ਕਦੋਂ ਦਿੰਦੇ ਸੋਹਣਿਆ। ਮਾਵਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਦੋਂ ਦਿੰਦੇ ਸੋਹਣਿਆ। ਆ ਕਹਿੰਦੇ ਸਤਿੰਦਰਪਾਲ ਸਿੰਘ ਹੈ, ਐਸਪੀ ਨੌਜਵਾਨ ਜੌੜ ਸਿੰਘ ਵਾਲੇ ਪਿੰਡ ਦਾ, ਕਬੱਡੀ ਪਾ ਰਿਹਾ, ਕੀਤੀ ਟਰਾਈ, ਲੱਗਦਾ ਜ਼ੋਰ, ਨਾਲੇ ਵੱਡੇ ਮੇਲੇ ਦੇ ਬੱਲੇ ਬੱਲੇ ਹੋਣ ਲੱਗੀ ਹੈ।
ਲੱਖਾ ਭਲਵਾਨ ਜੀ ਇਸ਼ਾਰਾ ਕਰਦੇ ਆ, ਉਹ ਚੋਲਾ ਸਾਹਿਬ ਦੀ ਧਰਤੀ ਹੈ। ਜਦੋਂ ਚੋਲਾ ਸਾਹਿਬ ਦਾ ਜ਼ਿਕਰ ਹੁੰਦਾ ਹੈ ਤੇ ਬਾਬੇ ਕਪੂਰ ਸਿੰਘ ਦਾ ਪੋਤਾ। ਆਸੇ ਪਾਸੇ ਮੇਲੇ ਨੇ, ਉਹ ਸੁਖਮਣਾ ਤੂੰ ਨਹੀਂ ਦਿਸਦਾ, ਆਸੇ ਪਾਸੇ ਮੇਲੇ ਨੇ ਪਰ ਉਹ ਨਹੀਂ ਦਿਸਦਾ। ਆਓ ਸਾਹਮਣੇ ਫਿਰ ਕਿਵੇਂ ਮੋਗੇ ਦੀ ਤਰਫੋਂ ਕਬੱਡੀ ਪੈ ਰਹੀ ਹੈ, ਝੰਡੇ ਝੂਲਦੇ ਆ, ਵਾਲੇ ਦਾ ਕਿਵੇਂ ਬੈਰੀਕੇਡ ਲੱਗਾ ਹੋਇਆ। ਆਓ ਸਾਹਮਣੇ ਨੌਜਵਾਨ ਇਹ ਭੂੜਿਆਂ ਵਾਲਾ ਗਿੰਦਰ ਟਰਾਈ ਕਰਦਾ, ਰੱਖਿਆ ਧੌਣ ਤੇ ਹੱਥ, ਇਹ ਪੁਰਾਣਾ ਪਾਪੀ ਆ, ਇਹ ਵੱਡਾ ਮਾਲਾ ਕਬੱਡੀ ਦਾ। ਮੈਂ ਪਹਿਲਾਂ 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 ਕਹਿ ਕੇ ਹਟਿਆ ਵੀ ਪਹਿਲੀਆਂ ਦੇ ਵਿੱਚ ਬੱਲੇ ਬੱਲੇ ਕਰਵਾਈ ਆ। ਕਬੱਡੀ ਆ ਆ ਆ ਆ ਆ ਆ ਮੈਂ ਪਹਿਲਾਂ ਆਖਿਆ ਕਿ ਸਾਡੇ ਬਾਰੇ ਪੁੱਛਣਾ ਤੇ ਸਮਿਆਂ ਤੋਂ ਪੁੱਛੀ, ਆ ਨਵਿਆਂ ਨੂੰ ਸਾਡੇ ਬਾਰੇ ਕੱਖ ਨਹੀਂ ਪਤਾ। ਆ ਸਾਡੇ ਬਾਰੇ ਪੁੱਛਣਾ ਤੇ ਸਮਿਆਂ ਤੋਂ ਨੂੰ ਸਾਡੇ ਬਾਰੇ ਕੱਖ ਨਹੀਂ ਪਤਾ। ਉਹ ਪੁਰਾਣਿਆਂ ਨੂੰ ਪੁੱਛੀ, ਸਮਿਆਂ ਨੂੰ ਪੁੱਛੀ ਵੀ ਗਿੱਦਰ ਕਿਹੜੀ ਸ਼ੈ ਦਾ ਨਾਮ ਹੈ। ਪਰ ਇੱਧਰ ਕਹਿੰਦੇ ਲਾਡੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇੱਧਰ ਕਹਿੰਦੇ ਸੁਭਰਾ ਪਿੰਡ ਹੈ ਤੇ ਦੂਜੇ ਪਾਸੇ ਇਹਦੇ ਆਏ ਨਹੀਂ ਫੜਿਆ ਜਾਣਾ। ਬਾਵੇ ਗੱਭਰੂ ਹੈ। ਲਓ ਲਾਡੀ ਕਹਿੰਦੇ ਇੱਕ ਤਕੜਾ ਨੰਬਰ ਕਰਦੇ ਆ ਵਿਸ਼ੇਸ਼ ਤੌਰ ਤੇ। ਮਾੜਾ ਜਿਹਾ ਦੇਖ ਕੇ ਬਾਬਾ ਜੀ ਨੂੰ ਹਨਾ ਥੋੜਾ ਜਿਹਾ ਆਪ ਦੇਖ ਲਿਓ, ਕਿਰਪਾ ਕਰਕੇ ਥੋੜਾ ਜਿਹਾ ਦੇਖਿਓ। ਆਓ ਸਾਹਮਣੇ, ਆਓ ਸਾਹਮਣੇ, ਲਓ ਸਾਹਮਣੇ ਨੰਬਰ ਇਸ ਵੇਲੇ ਗੋਰਾ ਆਪਣੀ ਟੀਮ ਲਈ ਜੋੜਦਾ ਹੋਇਆ। ਕਭੀ ਪਿਆਰ ਨਾਲ ਮੇਲਾ ਬਹੁਤ ਵੱਡਾ ਹੈ, ਇਕੱਠ ਵੀ ਕਹਿੰਦੇ ਬਹੁਤ ਵੱਡਾ ਮੇਰੇ ਮਿੱਤਰੋ। ਲਓ ਸਾਬਾ ਕਹਿੰਦੇ ਕਿਹੜੀ ਫਗਾਨਾ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਵਧਿਆ ਹੋਇਆ। ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ। ਆਓ ਕਹਿੰਦੇ ਪੱਟਾਂ ਦੇ ਥਾਪੀਆਂ ਵੱਜਦੀਆਂ ਕਿ ਪੈਂਦੀਆਂ ਕਬੱਡੀਆਂ ਦੇ ਚੜ ਚੜ ਕੇ ਦੇਖਦਾ ਜਮਾਨਾ ਅੱਜ ਖੜ ਖੜ ਕੇ। ਆ ਆ ਸਵਾਦ ਹੈ, ਐ ਮਾੜਾ ਜਿਹਾ ਚਾਹੀਦਾ ਵੀ ਹੈ ਯਾਰ। ਇੱਕ ਪਿੱਛੇ ਜੇ ਫਿਲਮ ਵੀ ਇਹ ਸਮੁੰਦਰ ਦੇ ਵਿੱਚ ਤੂਫਾਨ ਨਾ ਆਵੇ ਤੇ ਲੋਕੀ ਪਿੰਡਾਂ ਵਾਲਾ ਛੱਪੜ ਹੀ ਸਮਝ ਲੱਗ ਜਾਂਦੇ ਆ। ਇਹ ਚਾਹੀਦੀ ਆ ਲੜਾਈਆਂ ਬਾਡੀਆਂ। ਆਓ ਕਹਿੰਦੇ ਇਸ ਵੇਲੇ ਕੌਣ ਇਹ ਨੌਜਵਾਨ ਕਹਿੰਦੇ ਦਿਲਬਾਗ ਸਿੰਘ ਜੀ ਫੈਸਲਾ ਕਰਨਗੇ। ਇਹ ਧਰਤ ਕਹਿੰਦੇ ਘਰਿਆਲੇ ਦੀ ਆ। ਨੰਬਰ ਕਿਹੜੇ ਜਿਹੜੇ ਲਾਈਵ ਕਰ ਰਹੇ ਆ ਆਜ਼ਾਦ ਵੈਬ ਟੀਵੀ ਦਾ ਦਿਲੋਂ ਧੰਨਵਾਦ ਹੈ। ਔਰ ਉੱਥੇ ਕਹਿੰਦੇ ਢਿੱਲੋਂ ਢੋਲਣ ਜੀ ਆਏ ਹੋਏ ਨੇ, ਇੱਕ ਹਰਪਾਲ ਆਇਆ ਹੋਇਆ ਹੈ, ਇੱਕ ਵੱਡੀ ਕਲਮ ਹੈ। ਦਿਲੋਂ ਧੰਨਵਾਦ ਹੈ ਜਿੰਨੇ ਵੀ ਵੀਰ ਨੇ ਜੋ ਜੋ ਕਬੱਡੀ ਲਈ ਕਰਦਾ, ਜੋ ਜੋ ਕਬੱਡੀ ਲਈ ਲਿਖਦਾ। ਆਓ ਸੋਨੀ ਖੜਾ ਛੰਨਾ ਵਾਲਾ ਮੀਡੀਆ ਦੀ ਦੁਨੀਆ ਦੇ ਵਿੱਚ ਵੱਡਾ ਨਾਮ ਹੈ। ਅਸੀਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਭਾਲਦਾ ਡੀਪੀ ਸਾਹਿਬ, ਦੁਨੀਆ ਨੇ ਰੇਡਾਂ ਵੇਖ ਲਈਆਂ, ਲੋਕੀ ਜੱਫੇ ਭਾਲਦੇ ਆ, ਲੋਕੀ ਜੱਫੇ ਭਾਲਦੇ ਆ। ਲਓ ਮੋਗੇ ਵਾਲਾ ਫਿਰ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਦੇ ਲਈ ਆਓ ਤਿਆਰ ਬਰ ਤਿਆਰ ਹੈ। ਪੱਟਾਂ ਦੇ ਵਿੱਚ ਜਾਨ ਕਿਵੇਂ ਲੋੜ ਆਉਂਦੀ ਆ, ਕੌਣ ਰੋਕੂ ਕੌਣ ਫੜੂ। ਵਾਹ ਗੱਭਰੂ ਹੈ, ਡਰ ਹੀ ਬੜਾ, ਖੌਫ ਹੀ ਬੜਾ। ਨੌਜਵਾਨੀ ਪਾ ਰਿਹਾ, ਇਹਦੀ ਤੋਰ ਦੇਖੋ ਇਹ ਮੁੰਡੇ ਦੀ ਕਿ ਰੁਤਬਾ ਤੇ ਦੇਖ ਪਤੰਦਰ ਦਾ, ਜਿਵੇਂ ਤੁਰੇ ਕੋਈ ਡਾਕੂ ਚੰਬਲ ਦਾ, ਕੀ ਕੁਝ ਨਹੀਂ ਲੰਘਾਤਾ ਪੁਲਾਂ ਥੱਲੋਂ। ਇਹ ਤੇ ਡੈਮ ਜਾਣਦਾ ਨੰਗਲ ਦਾ, ਇਹ ਮੜਕਾਂ ਨਾਲ ਤੁਰਦਾ। ਇਹਨੇ ਕੌਡੀ ਖੇਡੀ ਨਹੀਂ, ਮੱਖੀ ਕਲਾਂ ਵਾਲਾ ਕੌਡੀ ਪੜੀ ਬੈਠਾ ਕੌਡੀ ਕੀ ਕਰਨ ਵਾਲਾ ਕੌਡੀ ਪੜੀ ਬੈਠਾ ਨੌਜਵਾਨ ਇੱਕ ਤਗੜਾ ਨੰਬਰ ਜੋੜ ਗਿਆ। ਅਗਲੀ ਰੇਡ ਕਹਿੰਦੇ ਫਿਰ ਆਓ ਇਹ ਹਰਿਆਣੇ ਤੋਂ ਆਇਆ ਪਰ ਖੇਡਦਾ ਕਹਿੰਦੇ ਮੋਗੇ ਦੀ ਤਰਫੋਂ ਹੈ। ਇਹਨੂੰ ਡੀਪੀ ਸਾਹਿਬ ਨੇ ਸੱਦਿਆ ਵੀ ਪਲੇਅਰ ਚੋਟੀ ਚੋਟੀ ਦੇ ਦਿਖਾਉਣੇ ਆ। ਲਾਖਣੇ ਪਿੰਡ ਦੇ ਵਿੱਚ ਕਹਿੰਦੇ ਮੇਲਾ ਚੱਲਦਾ, ਹਰਚੰਦ ਦੇ ਪਿੰਡ ਰੌਣਕਾਂ ਨੇ। ਨੰਬਰ ਕਹਿੰਦੇ ਇਸ ਵੇਲੇ ਰੇਡਰ ਦੇ ਹਿੱਸੇ। ਹਾਂ, ਮੈਚ ਕਿਹੜੇ ਵੇਲੇ ਲੱਗ ਗਿਆ, ਇੱਥੋਂ ਪਤਾ ਲੱਗਦਾ ਵੀ ਪਲੇਅਰ ਚੋਟੀ ਦੇ ਹੋਣ, ਉਹ ਦੁਨੀਆ ਜੰਮ ਜਾਂਦੀ, ਮੇਲਾ ਬਣ ਜਾਂਦਾ। ਆ ਕਹਿੰਦੇ ਗੋਰਾ ਰਸਾਲੂ ਕਬੱਡੀ ਪਾ ਰਿਹਾ ਤੇ ਭੂਰਿਆਂ ਦਾ ਗਿੱਬਰ ਇਸ ਵੇਲੇ ਉਹ ਡੱਕ ਲੈਣ ਦੀ ਕੋਸ਼ਿਸ਼ ਕਰਦਾ ਮੇਰੇ ਮਿੱਤਰੋ। ਉਹ ਲੱਗਦਾ ਜ਼ੋਰ। ਕਬੱਡੀ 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 ਕਬੱਡੀ, ਇਹਦਾ ਕਹਿੰਦੇ ਦੌੜ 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 ਦੌੜ। ਇਹ ਭੂਰਿਆਂ ਵਾਲਾ ਥੱਕਣ ਦਾ ਨਾਂ ਨਹੀਂ ਲੈਂਦਾ। ਧੰਨਵਾਦ ਹੈ, ਰੱਬ ਰੂਪੀ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲ ਗਿਆ। ਇਕੱਠ ਵੀ ਵੱਡਾ ਮੇਰੇ ਮਿੱਤਰੋ, ਆਓ ਦਿਲੋਂ ਦੁਆਵਾਂ ਸਭ ਦੇ ਲਈ ਹੈ। ਸਾਰਾ ਨਗਰ ਵਧਾਈ ਦਾ ਪਾਤਰ ਹੈ, ਬਹੁਤ ਵੱਡਾ ਇਕੱਠ ਹੈ। ਕੋਈ ਕੋਠਿਆਂ ਦੇ ਉੱਪਰ, ਕੋਈ ਟੈਂਕੀਆਂ ਦੇ ਉੱਪਰ, ਕੋਈ ਕੋਈ ਬਨੇਰਿਆਂ ਤੇ ਬੈਠਾ, ਲੋਕੀ ਆਨੰਦ ਮਾਣਦੇ। ਅੱਜ ਵੱਡਾ ਮੇਲਾ ਕਹਿੰਦੇ ਆਹ ਧਰਤੀ ਤੇ ਖੇਡਿਆ ਜਾ ਰਿਹਾ ਹੈ। ਇਧਰ ਕਹਿੰਦੇ ਟਰਾਈ ਕੀਤੀ ਕਿਤੇ ਗੋਰੇ ਦੀਆਂ ਗੱਲਾਂ ਹੋਏ। ਕਦਮ ਵਿਰੋਧੀਆਂ ਦੇ ਪਿੜ ਦੇ ਵਿੱਚ ਵਧੇ ਹੋਏ ਆ ਕਿ ਮਿੱਤਰੋ ਪੰਜਾਬ ਸਾਡਾ ਉਹ ਸੋਨੇ ਦੀ ਚਿੜੀ, ਮਿੱਤਰੋ ਪੰਜਾਬ ਸਾਡਾ ਸੋਨੇ ਦੀ ਚਿੜੀ। ਇਹ ਕਿਤੇ ਕਿਤਾਬਾਂ ਦੇ ਵਿੱਚ ਨਾ ਰਹਿ ਜੇ, ਥੋੜਾ ਸਾਂਭਿਓ ਜ਼ਰੂਰ। ਇਹ ਕਬੱਡੀ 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 ਕਬੱਡੀ, ਉਹ ਭੱਜ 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 ਭੱਜ, ਉਹ ਤਾੜੀ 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 ਤਾੜੀ, ਆਹ ਨੰਬਰ ਨੇ ਮੇਲਾ ਬਣਾਤਾ। ਬੜਾ ਪਿਆਰ ਨਾਲ ਯਾਰ, ਪਰ ਜਿਹਦੇ ਜਿਹਦੇ ਕੋਲੇ ਪੇਚਕਸ ਜਾਂ ਪਲਾਸ ਹੁੰਦਾ ਨਾ, ਉਹਨੂੰ ਹਰ ਚੀਜ਼ ਢਿੱਲੀ ਨਜ਼ਰ ਆਉਂਦੀ ਹੈ। ਪਰ ਇਹ ਖੇਡ ਪਿਆਰ ਦੀ ਹੈ, ਤੁਸੀਂ ਵੀਰ ਹੋ, ਭਾਈ ਹੋ, ਥੋੜਾ ਪਿਆਰ ਨਾਲ ਆਓ। ਸਾਹਮਣੇ ਫਿਰ ਨੌਜਵਾਨ ਕਹਿੰਦੇ ਲਾਡੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇਹ ਕਿਵੇਂ ਲੋਕੀ ਸੋਚਦੇ ਆ ਵੀ ਕਿਵੇਂ ਟਰਨ ਕਿਵੇਂ ਆਈ ਕਬੱਡੀ ਦੇ ਵਿੱਚ। ਪਹਿਲਾਂ ਢੇਰੀ ਵਾਲੀ ਕੌਡੀ ਸੀ ਵੀ ਮਾਝੇ ਦੀ ਕੌਡੀ ਮਹਿੰਗੀ ਕਿਵੇਂ ਹੋ ਗਈ, ਕਬੱਡੀ ਉੱਪਰ ਕਿਵੇਂ ਚਲੀ ਗਈ। ਆਓ ਬੈਠੇ ਮਹਾਂਪੁਰਸ਼ ਸੰਤ ਬਾਬਾ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਕਹਿੰਦੇ ਕਬੱਡੀ ਦੇ ਪਲੇਅਰਾਂ ਦਾ ਮੁੱਲ ਪਵਾਇਆ, ਜਹਾਜ਼ਾਂ 'ਚ ਚੜਾਏ ਕਈ ਪਲੇਅਰ ਮੁੱਲ ਪਵਾਇਆ। ਉਹ ਸ਼ਖਸੀਅਤ ਹੈ, ਇੱਕ ਵੱਡੀ ਸ਼ਖਸੀਅਤ ਹੈ ਜਿਨ੍ਹਾਂ ਨੇ ਕਹਿੰਦੇ ਢੇਰੀ ਵਾਲੀ ਕੌਡੀ ਤੋਂ, ਕਿਉਂਕਿ ਕਹਿੰਦੇ ਵੀ ਟਾਈਮ ਨਾਲ ਜਿਹੜਾ ਬਦਲ ਜੇ ਉਹ ਸਕਸੈਸ ਹੁੰਦਾ ਹੈ। ਵੀ ਜਿਵੇਂ ਜਿਵੇਂ ਕਹਿੰਦੇ ਕਬੱਡੀ ਦੇ ਵਿੱਚ ਥੋੜੀ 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 ਵਧੀਆ ਜੋ ਵੀ ਵਧੀਆ ਕਾਨੂੰਨ ਆਉਂਦਾ ਗਿਆ, ਉਵੇਂ ਉਵੇਂ ਕਹਿੰਦੇ ਟਰਨ ਲੈਂਦੀ ਗਈ ਮਾਝੇ ਦੀ ਕਬੱਡੀ। ਪਹਿਲਾਂ ਕਹਿੰਦੇ ਢੇਰੀ ਵਾਲੀ ਕਬੱਡੀ, ਫਿਰ ਸਰਕਲ ਸਟਾਈਲ ਵਾਲੇ ਪਾਸੇ ਮਹਾਂਪੁਰਸ਼ਾਂ ਨੇ ਜਿਹੜੇ ਕਬੱਡੀ ਦੇ ਪਲੇਅਰਾਂ ਨੂੰ ਲੈ ਕੇ ਆਂਦਾ ਹੈ, ਜਿਹੜੀ ਹੈ ਉਹ ਦੁਨੀਆ ਦੇ ਵਿੱਚ ਹੈ। ਆਓ ਸਾਹਮਣੇ ਸਾਬਾ।
ਲੈ ਵੀ ਹਰਚੰਦ, ਮੁੰਡੇ ਕਹਿੰਦੇ ਵੀ ਹਰਚੰਦ ਪੁਰਤਗਾਲ ਦੇ ਵਿੱਚ ਰਹਿੰਦਾ ਹੈ। ਦਿਲੋਂ ਧੰਨਵਾਦ ਹੈ, ਇੱਕ ਵੱਡਾ ਮੱਲ ਹੋਇਆ ਹੈ। ਇਹ ਧਰਤੀ ਨੇ ਕਹਿੰਦੇ ਹਰਚੰਦ ਨੂੰ ਜਨਮ ਦਿੱਤਾ। ਅੱਜ ਹਰਚੰਦ ਜਿਹੜੀ ਆ ਪਿੰਡ ਰੌਣਕਾਂ ਦੇ ਇੱਕ ਵੱਡਾ ਮੇਲਾ ਚੱਲਦਾ ਹੈ। ਹਰਚੰਦ ਵੀਰ ਵੱਲੋਂ ਵੱਡੇ ਪਿਆਰ ਨੇ, ਵੱਡੇ ਸਤਿਕਾਰ ਨੇ। ਮੁੰਡਿਆਂ ਨੇ ਬੜੇ ਮਾਣ ਨਾਲ ਆਖਿਆ ਵੀ ਹਰਚੰਦ ਦਾ ਵੀ ਆਹੀ ਪਿੰਡ ਹੈ। ਇਹ ਮਾਣ ਵਾਲੀ ਗੱਲ ਹੈ ਜਦੋਂ ਕਬੱਡੀ ਪੈ ਰਹੀ ਹੈ। ਉਧਰ ਸੋਲਾਂ ਤਰੀਕ ਨੂੰ ਮੇਲਾ ਜਿਹੜਾ ਕੋਟ ਬੁੱਢਾ ਤੇ ਕਹਿੰਦੇ ਦੁਬਲੀ ਦੇ ਵਿਚਾਲੇ ਸੰਢ ਦੇ ਵਿੱਚ ਇੱਕ ਮੇਲਾ ਬਹੁਤ ਵੱਡਾ ਹੁੰਦਾ ਹੈ, ਉੱਥੇ ਰੌਣਕਾਂ ਲੱਗਣਗੀਆਂ। ਸੋਲਾਂ ਤਰੀਕ ਹੈ, ਉਹ ਕਾਕਾ ਕਲੇਰ ਸੱਦੇ ਦੇ ਰਿਹਾ। ਪਰ ਇੱਧਰ ਕਹਿੰਦੇ ਗੋਰੇ ਦੀ ਕਬੱਡੀ ਪੈ ਰਹੀ ਹੈ, ਦੁਨੀਆ ਕਹਿੰਦੇ ਐਨ ਟਿਕੀ ਬੈਠੀ ਹੈ। ਆਓ ਲੱਗਦਾ ਜ਼ੋਰ ਮੇਰੇ, ਆਓ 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 ਕਬੱਡੀ ਇਦਾਂ ਦੀ ਹੈ। ਪਤਾ ਨਹੀਂ ਕਿੰਨੀਆਂ ਵੱਡੀਆਂ ਵੱਡੀਆਂ ਖੁਰਾਕਾਂ ਖਾਧੀਆਂ ਨੇ, ਵੱਡੀਆਂ ਖੁਰਾਕਾਂ ਖਾਧੀਆਂ ਨੇ ਦੇਸੀ ਘਿਓ ਦੇ ਨਾਲ, ਇਹ ਚੂਰੀਆਂ ਦੇ ਨਾਲ ਪਲੀ ਹੋਈ ਜਵਾਨੀ ਹੈ। ਪਰ ਉੱਧਰ ਹਰਿਆਣੇ ਦੀ ਧਰਤੀ, ਆਓ ਸ੍ਰੀ ਤਰਨਤਾਰਨ ਸਾਹਿਬ, ਸ੍ਰੀ ਹਰਿਮੰਦਰ ਸਾਹਿਬ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਨਿਮਰਤਾ ਦੇਖਣ ਨੂੰ ਮਿਲਦੀ ਹੈ। ਕਈ ਥਾਈਂ ਜਦੋਂ ਆਪਾਂ ਜਾਂਦੇ ਕਿਤੇ ਆਪਾਂ ਨੂੰ ਪੌੜੀਆਂ ਚੜ੍ਹਨਾ ਪੈਂਦਾ ਹੈ, ਤੇ ਜਦੋਂ ਆਪਾਂ ਹਰਿਮੰਦਰ ਸਾਹਿਬ ਜਾਂਦੇ ਹਾਂ ਨਾ, ਇੱਕ ਗੱਲ ਨੋਟ ਕਰਿਓ, ਪੌੜੀਆਂ ਉਤਰਨਾ ਪੈਂਦਾ ਹੈ, ਥੱਲੇ ਨੂੰ ਉਤਰਨਾ ਪੈਂਦਾ ਹੈ, ਉੱਥੇ ਪਤਾ ਲੱਗਦਾ ਵੀ ਨਿਮਰਤਾ ਕਿੰਨੀ ਹੈ। ਗੁਰੂ ਨੇ ਵੀ ਆਪ ਆਖਿਆ ਵੀ ਅਕਾਲ ਪੁਰਖ ਥੱਲੇ ਆ, ਨਿਮਰਤਾ ਹਰਿਮੰਦਰ ਸਾਹਿਬ ਦੇ ਵਿੱਚ ਦੇਖਣ ਨੂੰ ਮਿਲੀ ਹੈ। ਆਓ ਸਾਹਮਣੇ ਕਹਿੰਦੇ ਇਸ ਵੇਲੇ ਮੱਖੀ ਕਲਾਂ ਵਾਲਾ ਨੌਜਵਾਨ ਕਹਿੰਦੇ ਕਬੱਡੀ ਭਾਰਿਆ ਮੇਰੇ ਮਿੱਤਰੋ, ਇਹ ਜੱਗ ਮੋਹਨ ਸਿੰਘ ਹੈ, ਇਹ ਵੱਡੇ ਮੱਲਾਂ ਦੀ ਟੱਕਰ ਇਹਨੇ ਆਏ ਨੇ ਆ ਨਹੀਂ ਦੇਣਾ। ਮੈਂ ਪਹਿਲਾਂ ਆਖਿਆ ਵੀ ਕੌਡੀ ਪੜੀ ਹੋਈ ਹੈ ਮੇਰੇ ਮਿੱਤਰੋ। ਲੈ ਵੀ ਗਿੰਦਰਾ, ਅੱਜ ਚੋਟੀ ਚੋਟੀ ਦੇ ਫੜ ਲਏ, ਜੇ ਫੜਨਾ ਤੇ ਇਹਨੂੰ ਫੜੋ, ਜੇ ਫੜਨਾ ਤੇ ਇਹਨੂੰ ਫੜੋ, ਜੇ ਫੜਨਾ ਤੇ ਇਹਨੂੰ ਫੜੋ, ਜੇ ਫੜਨਾ ਤੇ ਇਹਨੂੰ ਫੜੋ। ਗਿੰਦਰ ਦੀ ਟੱਕਰ ਕਹਿੰਦੇ ਮੋਗੇ ਵਾਲੇ ਮੁੰਡੇ ਦੇ ਨਾਲ, ਜੇ ਫੜਨਾ ਤੇ ਇਹਨੂੰ ਫੜੋ, ਜੇ ਫੜਨਾ ਤੇ ਇਹਨੂੰ ਫੜੋ। ਪਾਣੀ ਨਾਲ ਪਾਣੀ ਲਿਖ ਕੇ ਵਿਖਾਵੇ, ਉਹ ਸਵਾਰ ਤਾਂ ਤਾਂ ਆਉਂਦਾ ਜੋ ਕਿ ਪਾਣੀ ਉੱਤੇ ਪਾਣੀ ਨਾਲ ਪਾਣੀ ਲਿਖ ਕੇ ਵਿਖਾਵੇ। ਆਓ ਸਾਹਮਣੇ ਰੇਡ ਪੈ ਰਹੀ ਹੈ। ਉਧਰ ਕਹਿੰਦੇ ਵੀ ਸਾਡੇ ਬਾਬਲ ਟੋਆ ਸਾਹਿਬ ਬੈਠੇ ਹੋਏ ਆ, ਦਿਲੋਂ ਧੰਨਵਾਦ ਹੈ ਗੁਰੂ ਘਰ ਦੇ ਸੱਚੇ ਦਿਲੋਂ ਦੁਆਵਾਂ ਸਭ ਦੇ ਲਈ। ਬਾਬਾ ਹਰਨਾਮ ਸਿੰਘ ਜੀ ਦੇ ਨਾਮ ਦੇ ਉੱਪਰੋਂ ਬਹੁਤ ਵੱਡਾ ਪਿਆਰ, ਵੱਡਾ ਆਸ਼ੀਰਵਾਦ ਦੇ ਭਾਈਆਂ ਨੇ ਪੈਦਾ ਕੀਤਾ ਹੈ। ਮਹਾਂਪੁਰਸ਼ ਬਾਬਾ ਹਰਨਾਮ ਸਿੰਘ ਜੀ ਦੇ ਨਾਮ ਦੇ ਉੱਪਰੋਂ ਵੱਡੇ ਸਤਿਕਾਰ ਜਿਹੜੇ ਪੁੱਜਦੇ ਹੋਏ ਆ। ਲਓ ਸਾਹਮਣੇ ਫਿਰ ਇਸ ਵੇਲੇ ਕਬੱਡੀ ਆਹ ਨੌਜਵਾਨ ਕਹਿੰਦੇ ਟਰਾਈ ਕਰਦਾ ਡੱਕ ਲੈਣ ਦੀ। ਫੌਜੀ ਸਾਹਿਬ ਉਹ ਕਹਿੰਦੇ ਵੀ ਜਥੇਬੰਦੀ ਨੂੰ, ਉਹ ਘਰਿਆਲੇ ਨੂੰ ਜੋ ਫੌਜੀ ਸਾਹਿਬ ਘਾਟਾ ਪਾ ਗਏ, ਉਹ ਕਹਿੰਦੇ ਘਾਟੇ ਪੂਰੇ ਨਹੀਂ ਹੁੰਦੇ, ਮਨ ਸਮਝਾਉਣੇ ਪੈਂਦੇ ਆ। ਆਓ ਸਾਹਮਣੇ ਦੇਖੋ ਇਸ ਵੇਲੇ ਫਿਰ ਜਿਹੜੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਪੈ ਰਹੀ ਹੈ, ਰੇਡਾਂ ਪੈਂਦੀਆਂ ਨੇ, ਜੱਫੇ ਲੱਗਦੇ ਨੇ। ਗਿੰਦਰ ਥਾਬਿਆਂ ਵਾਲਾ ਵੱਡਾ ਮੱਲ ਮਾਂ ਖੇਡ ਕਬੱਡੀ ਦਾ ਇਹ ਵੀ ਗਿੰਦਰ ਹੈ, ਅੱਜ ਦੇ ਰੂਪ ਹੀ ਹੋਰ ਹੈ। ਵੀ ਦਿੱਤੀ ਜਾਂਦੀ ਹੈ ਰਹਿਣ ਲਈ ਕਹਿੰਦੇ ਜਗ੍ਹਾ ਤੇ ਖੁਰਾਕਾਂ ਵੀ ਦਿੱਤੀਆਂ ਜਾਂਦੀਆਂ। ਬਾਕੀ ਮਿਹਰ ਕਰੇ ਪਰਮਾਤਮਾ। ਮੈਂ ਦਿਲੋਂ ਧੰਨਵਾਦ ਕਰਦਾ ਸਾਰੇ ਵੀਰਾਂ ਦਾ। ਕਮਾਲ ਦੀ ਗੱਲ ਹੈ,
ਆਪਾਂ ਫੌਜੀ ਸਾਹਿਬ ਜੀ ਮੈਂ ਦਿਲੋਂ ਧੰਨਵਾਦ ਕਰਦਾ ਤੇ ਫੌਜੀ ਸਾਹਿਬ ਉਹ ਆਪਾਂ ਸਦਾ ਉਹਨਾਂ ਨੂੰ ਜਿਉਂਦੇ ਰੱਖਾਂਗੇ, ਕਿਉਂਕਿ ਜਿੰਨਾ ਚਿਰ ਕਬੱਡੀ ਹੈ, ਜਿੰਨਾ ਚਿਰ ਖੇਡ ਮੇਲੇ ਆ, ਉਹ ਸਦਾ ਜਿਉਂਦਾ ਰੱਖਿਆ ਜਾਵੇਗਾ। ਆਓ ਸਾਹਮਣੇ ਇਸ ਵੇਲੇ ਫਿਰ ਕਹਿੰਦੇ ਕਮਾਲ ਹੋ ਗਈ ਹੈ। ਅੱਜ ਰੈਫਰੀ ਵੀ ਚੋਟੀ ਦੇ ਹੈ। ਲਾਖਣੇ ਵਾਲਿਓ, ਤੁਹਾਡਾ ਦਿਲੋਂ ਧੰਨਵਾਦ ਹੈ, ਪ੍ਰਬੰਧਕ ਭਰਾਵਾਂ ਦਾ ਦਿਲੋਂ ਧੰਨਵਾਦ ਹੈ। ਰੈਫਰੀ ਵੀ ਚੋਟੀ ਦੇ ਹੈ, ਨਹੀਂ ਤੇ ਰੌਲਾ ਰੱਪਾ ਆਮ ਹੀ ਹੋ ਜਾਂਦਾ ਹੈ, ਕਿਉਂਕਿ ਮੈਚ ਕਾਹਦਾ ਸੀਗਾ, ਜਦੋਂ ਪਲੇਅਰ ਦੇਖੇ ਮੈਨੂੰ ਐਂ ਲੱਗਾ ਵੀ ਜਲੰਧਰ ਵਾਲੀ ਜਿਮਨੀ ਚੋਣ ਹੀ ਹੋਣੀ ਹੈ, ਵੀ ਪਤਾ ਨਹੀਂ ਜਿੱਤਣਾ ਕਿਹਨੇ ਹੈ, ਕੀ ਹੋਊਗਾ। ਪਰ ਇੱਧਰ ਕਹਿੰਦੇ ਸਵਾਦ ਵੱਖਰਾ। ਇਹ ਕਬੱਡੀ ਕਬੱਡੀ ਦੇ ਮੱਲ ਆਏ ਨੇ। ਗਿੱਦਰ ਇੱਕ ਵਾਰੀ ਫਤਿਹ ਸਾਂਝੀ ਕਰ, ਗਿੱਦਰ ਫਤਿਹ ਸਾਂਝੀ ਕਰ। ਆ ਗਿੱਦਰ ਥਾਂਦੇ ਪਿੰਡ ਵਾਲਾ, ਜਿਹਨੇ ਕਹਿੰਦੇ ਬਹੁਤ ਤਕੜੀ ਕਬੱਡੀ ਪਹਿਲੀਆਂ ਦੇ ਵਿੱਚ ਖੇਡੀ ਹੈ। ਗਿੱਦਰ ਥਾਂਦੇ ਪਿੰਡ ਵਾਲਾ ਹੈ, ਜਿਹਨੇ ਪਹਿਲੀਆਂ ਦੀ ਕਬੱਡੀ ਖੇਡੀ ਹੈ। ਲਓ ਲਾਡੀ ਕਹਿੰਦੇ ਇਸ ਵੇਲੇ ਨੌਜਵਾਨ ਕਬੱਡੀ ਪਾ ਰਿਹਾ, ਰੇਡਾਂ ਪੈਂਦੀਆਂ ਨੇ, ਜੱਫੇ ਲੱਗਦੇ। ਵਾਹ ਓਏ ਗੱਭਰੂ ਹੈ, ਨਹੀਂ ਇਹ ਰੀਸਾਂ ਪਿਆ। ਜੇ ਤੁਸੀਂ ਮੋਟਰਸਾਈਕਲ ਤੇ ਹੋ ਤੇ ਇਹ ਸੋਚੋ ਵੀ ਕੋਈ ਸਾਈਕਲ ਤੇ ਵੀ ਜਾਂਦਾ ਹੈ। ਜੇ ਤੁਹਾਡੇ ਕੋਲ ਸਾਈਕਲ ਹੈ, ਤੁਸੀਂ ਸੋਚੋ ਕੋਈ ਤੁਰਿਆ ਵੀ ਜਾਂਦਾ ਹੈ। ਪਾਈਪਾਂ ਲੱਗੀਆਂ ਹੋਈਆਂ, ਨਾ ਕੁਝ ਅੰਦਰ ਜਾਂਦਾ ਨਾ ਕੁਝ ਬਾਹਰ ਜਾਂਦਾ ਹੈ। ਤੇ ਜਿਹਦੇ ਪਾਈਪਾਂ ਲੱਗੀਆਂ ਉਹ ਸੋਚੋ ਵੀ ਪਿੰਡੋਂ ਬਾਹਰ ਕਿਸੇ ਦਾ ਸਿਵਾ ਵੀ ਬਲੀ ਜਾਂਦਾ ਹੈ। ਜਿਹਨੂੰ ਸਬਰ ਕਰਨਾ ਆ ਗਿਆ ਉਹ ਕਰ ਗਿਆ, ਜਿਹਨੂੰ ਸਬਰ ਕਰਨਾ ਆ ਗਿਆ। ਉਧਰਲੇ ਪਾਸੇ ਖੜਕਾ ਕਾਹਦਾ ਹੋਇਆ? ਮੇਰੇ ਯਾਰੇ ਲਵਲੀ ਨੇ ਕਿਸੇ ਨੂੰ ਆ ਕਹਿੰਦੇ ਕੌਣ ਹੈ ਇਹ ਨੌਜਵਾਨ? ਗੋਰਾ ਰਾਜੋ ਕੇ ਪਿੰਡ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ।
ਇਹਨਾਂ ਨਾ ਹੀ ਬੜੇ ਗੰਦੇ ਜਿਹੇ ਹਰਿਆਣੇ ਵਾਲਿਆਂ ਦੇ ਇੱਕ ਪਿੰਡ।
ਰੇਡਾਂ ਪੈਂਦੀਆਂ, ਜੱਫੇ ਲੱਗ ਰਹੇ ਆ। ਆਓ ਦੁਨੀਆ ਵੇਂਦੀ ਆ, ਅੱਜ ਵੱਡੀ ਟੱਕਰ ਲਾਖਣੇ ਪਿੰਡ ਦੇ ਵਿੱਚ। ਉਹ ਮੇਲਾ ਜੰਮ ਗਿਆ ਮੇਰੇ ਮਿੱਤਰੋ, ਉਹ ਮੇਲਾ ਖੜ ਗਿਆ ਮੇਰੇ ਮਿੱਤਰੋ, ਉਹ ਦੁਨੀਆ ਟੇਕੇ ਖੜ ਗਈ। ਜਾਣਦੇ ਗੁੱਸੇ ਨੂੰ ਥੋੜਾ ਪਿਆਰ ਨਾਲ।
ਨਾਲ ਮੇਰੇ ਕਦੇ ਫੇਰ ਕਰਾਂਗੇ ਦੁੱਖ ਸਾਂਝੇ, ਅੱਜ ਉਹ ਵੀ ਆਇਆ ਨਾਲ ਮੇਰੇ। ਆਓ ਫਿਰ ਕਹਿੰਦੇ ਕਬੱਡੀ ਪੈ ਰਹੀ ਹੈ, ਉੱਥੇ ਕਹਿੰਦੇ ਲਵਪੁਰੀ ਆਇਆ ਹੋਇਆ ਵੀ ਪੁਰੀ ਧੰਨਵਾਦ ਹੈ। ਇਹ ਲੱਗੀ ਵੇਲੇ ਜਿੰਨੀ ਖੁਸ਼ੀ ਹੁੰਦੀ ਆ ਓਏ ਪੂਰੀ, ਜਦੋਂ ਟੁੱਟਦੀ ਤਾਂ ਉਦੋਂ ਵੱਧ ਦੁੱਖ ਮਾਰਦਾ। ਉਹ ਕਿਹਦਾ ਦਿਲ ਕਰੇ ਦੂਰ ਸੱਜਣਾ ਤੋਂ ਹੋਈਏ, ਬੰਦਾ ਰੱਬ ਦੀਆਂ ਲਿਖੀਆਂ ਦੇ ਮੂਹਰੇ ਹਾਰਦਾ। ਉਹ ਕਿਹਦਾ ਦਿਲ ਕਰੇ ਦੂਰ ਸੱਜਣਾ ਰੱਬ ਦੀਆਂ ਲਿਖੀਆਂ ਦੇ ਮੂਹਰੇ ਹਾਰਦਾ। ਆਓ ਸਾਹਮਣੇ ਫਿਰ ਇਸ ਵੇਲੇ ਕਹਿੰਦੇ ਕਬੱਡੀ ਪੈ ਰਹੀ ਹੈ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਬਈ ਵਾਹ, ਨਹੀਂ ਉਹ ਰੀਸ ਹੈ। ਮਹਾਂਪੁਰਸ਼ ਬੈਠੇ ਆ, ਸੰਤ ਬਾਬਾ ਹੈ। ਕਿਰਤ ਵੀ ਕਰਿਆ ਕਰੋ, ਕਿਰਤ ਵੀ ਜ਼ਰੂਰੀ। ਜੇ ਢਿੱਡ ਭਰਨਾ ਵੀ ਕੱਲਾ ਰੱਬ ਰੱਬ ਕਰਨਾ ਵੀ ਕੁਝ ਨਹੀਂ ਮਿਲਣਾ। ਇਹ ਮਹਾਂਪੁਰਸ਼ਾਂ ਦਾ ਸੁਨੇਹਾ ਹੁੰਦਾ ਵੀ ਕਿਰਤ ਵੀ ਜ਼ਰੂਰੀ ਹੈ, ਕਿਰਤ ਵੀ ਜ਼ਰੂਰੀ ਹੈ। ਜੇ ਰੱਬ ਰੱਬ ਕੱਲਾ ਰੱਬ ਰੱਬ ਕਰਨਾ ਢਿੱਡ ਭਰਦਾ ਹੁੰਦਾ ਹੈ, ਗੁਰੂ ਨਾਨਕ ਦੇਵ ਜੀ ਖੇਤੀ ਨਾ ਕਰਦੇ, ਉਹ ਕਬੀਰ ਜੀ ਖੱਟੀਆਂ ਨਾ ਬੁਣਦੇ, ਓਏ ਰਵਿਦਾਸ ਜੀ ਜੁੱਤੀਆਂ ਨਾ ਕੱਢਦੇ। ਔਰ ਰੇਡ ਪੈਰੀ ਏ ਗੋਰਾ ਗੋਰਾ
ਇੱਥੇ ਕਿਸਮਤ ਵੀ ਹੈ। ਮੈਂ ਬੇਨਤੀ ਕਰਦਾ, ਬਹਿ ਜਾਓ ਵੀਰ ਬਣ ਕੇ ਜਿਹੜੇ ਗਰਾਊਂਡ ਦੇ ਵਿੱਚ ਆ, ਹੱਥ ਬੰਨ੍ਹ ਕੇ ਬੇਨਤੀ, ਬਹਿ ਜਾਓ ਕਿਰਪਾ ਕਰਕੇ। ਆਓ ਸਾਹਮਣੇ ਇਸ ਵੇਲੇ ਨੰਬਰ ਫੜ ਕੇ ਮੈਂ ਬੇਨਤੀ ਕਰਦਾ, ਬਹਿ ਜਾਓ ਵੀਰ ਬਣ ਕੇ। ਹਾਲੇ ਦਾ ਸਵਾਦ ਆਉਣਾ, ਹਾਲੇ ਰੇਡਾਂ ਰਹਿੰਦੀਆਂ ਨੇ, ਉਹ ਦੇਖੀ ਚੱਲੋ ਬਣਦਾ ਕੀ ਆ, ਬਣਦਾ ਕੀ ਆ, ਦੇਖੀ ਚੱਲੋ ਅੱਗੇ ਅੱਗੇ ਕੀ ਹੁੰਦਾ, ਅੱਗੇ ਅੱਗੇ ਕੀ ਹੁੰਦਾ, ਉਹ ਦੇਖੀ ਚੱਲੋ ਅੱਗੇ ਅੱਗੇ ਕੀ ਹੁੰਦਾ। ਕਿ ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ, ਉਹ ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ। ਥੋੜਾ ਟਾਈਮ ਠਹਿਰ ਜਾਓ, ਬਣਾ ਕੇ ਛੱਡਾਂਗੇ। ਜਿਹੜੇ ਸਾਨੂੰ ਆਖਦੇ ਕਿ ਗੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜਾਓ, ਬਣਾ ਕੇ ਛੱਡੀ। ਹਾਲੇ ਸਵਾਦ ਆਉਣਾ ਬਾਕੀ ਆ, ਬੈਠੇ ਰਹੋ। ਆਓ ਸਾਹਮਣੇ ਕਿਤੇ ਕਬੱਡੀ ਪੈ ਰਹੀ ਹੈ, ਇਧਰ ਫਿਰ ਕਿਤੇ ਪੱਟਾਂ ਤੇ ਥਾਪੀਆਂ ਵੱਜਦੀਆਂ, ਕੌਣ ਬੱਲੇ ਬੱਲੇ ਕਰਵਾਵੇਗਾ? ਕੀਤੀ ਹੋਈ ਟਰਾਈ, ਲੱਗਦਾ ਜ਼ੋਰ, ਨੰਬਰ ਕਹਿੰਦੇ ਭਾਊ ਜਿਹਦਾ ਟਾਰੀ ਪਿੰਡ ਹੈ, ਜਿਹਨੇ ਇੰਗਲੈਂਡ ਦੇ ਵਿੱਚ ਚੋਟੀ ਦੇ ਜੱਫੇ ਲਾਏ, ਦੁਨੀਆ ਦੇ ਸਿਰਨਾਵੇਂ ਪੁੱਛੇ ਹੈ। ਬਰਿੰਦਰ ਕਹਿੰਦੇ ਫਿਰ ਕਬੱਡੀ ਪੈ ਰਹੀ ਹੈ, ਦੁਨੀਆ ਫਿਰ ਵੇਖ ਰਹੀ ਹੈ। ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਲਓ ਦੋ ਨੰਬਰ ਤੋਂ ਕੀਤੀ ਟਰਾਈ, ਲੱਗਦਾ ਜ਼ੋਰ ਮੇਰੇ ਮਿੱਤਰੋ। ਕੈਮਰੇ ਵਾਲਿਆ ਮਾੜਾ ਜਿਹਾ ਨੇੜੇ ਹੋ ਮੁੰਡੇ ਦੇ, ਕਿਉਂਕਿ ਰੀਲਾਂ ਰੂਲਾਂ ਦਾ ਦੌਰ ਚੱਲਦਾ, ਹੋ ਨੇੜੇ ਮਾੜਾ ਜਿਹਾ। ਕਬੱਡੀ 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 ਕਬੱਡੀ। ਇੱਕ ਬਾਈ ਨੇ ਜ਼ੋਰ ਨਾਲ ਲਲਕਾਰਾ ਮਾਰਿਆ ਵੀ ਸਵਾਦ ਹੀ ਆ ਗਿਆ, ਦੁੱਖ ਹੀ ਤੋੜਤੇ। ਦਾ ਮੇਲਾ ਹੋਵੇਗਾ। ਆਪ ਸਭ ਨੂੰ ਸੁਨੇਹੇ ਨੇ, ਮੈਂ ਦਿਲੋਂ ਧੰਨਵਾਦ ਕਰਦਾ ਸਾਰੇ ਵੀਰਾਂ ਦਾ। ਆਓ ਸਾਹਮਣੇ ਫਿਰ ਇਸ ਵੇਲੇ ਆਓ ਕਹਿੰਦੇ ਕਬੱਡੀ ਪੈ ਰਹੀ ਹੈ ਖੇਡ ਗਰਾਊਂਡ ਦੇ ਵਿੱਚ, ਰੌਣਕਾਂ ਨੇ। ਬਹੁਤ ਵੱਡਾ ਮੇਲਾ ਜਿਹੜਾ ਅੱਜ ਉਹ ਧਰਤੀ ਤੇ ਖੇਡਿਆ ਜਾ ਰਿਹਾ। ਕੁਛ ਫਿਰ ਇਸ ਵੇਲੇ ਕਹਿੰਦੇ ਤਿਆਰ ਵਰ ਤਿਆਰ ਹੈ। ਆਓ ਸਾਹਮਣੇ ਇਸ ਵੇਲੇ ਇਹ ਮੈਨੂੰ ਦੇਸੀ ਫਰਮਾਣੇ ਵਾਲਾ ਲੱਗਦਾ, ਗੱਲਾਂ ਲੱਗਣਗੀਆਂ ਟਿਕਾਣੇ। ਕਿਹੜੀ ਸਾਹਿਬ ਇਹ ਦੇਸੀ ਆ ਨਾ? ਆਓ ਕਹਿੰਦੇ ਕਿਤੇ ਭੋਲੇ ਦੀਆਂ ਗੱਲਾਂ ਚੱਲੀਆਂ ਨੇ, ਆਓ ਦੁਨੀਆ ਦੇ ਵਿੱਚ ਗੱਲਾਂ ਹੋਣਗੀਆਂ। ਇਹ ਵੱਡੇ ਮੱਲ ਨੇ ਮੇਰੇ ਮਿੱਤਰੋ। ਤੇ ਪਾਣੀ ਦਾ ਪਾਣੀ ਜਿਹੜਾ ਹੋ ਗਿਆ, ਮੈਨੂੰ ਲੱਗਦਾ ਵੀ ਪਤਾ ਲੱਗ ਗਿਆ ਵੀ ਜਿਹੜੇ ਪਾਸੇ ਹੋਣਾ ਸੀ, ਜੋ ਹੋਣਾ ਸੀ ਹੋ ਗਿਆ। ਪਰ ਕਹਿੰਦੇ ਐਸਪੀ ਇਸ ਵੇਲੇ ਆਓ ਕਬੱਡੀ ਪਾਉਣ ਦੇ ਲਈ ਫਿਰ ਮੇਰੇ ਮਿੱਤਰੋ ਆਓ ਖੇਡ ਦੇ ਮੈਦਾਨ ਦੇ ਵਿੱਚ ਇਹ ਟੱਕਰਾਂ ਨੇ, ਤਾਕਤਾਂ ਨੇ। ਆਓ ਕਹਿੰਦੇ ਟਰਾਈ ਕੀਤੀ ਨੌਜਵਾਨ ਨੇ, ਨੰਬਰ ਕਹਿੰਦੇ ਐਸਪੀ ਆਪਣੀ ਟੀਮ ਦੇ। ਆਓ ਵਿਰੋਧੀਆਂ ਦੇ ਪਿੰਡ ਵਿੱਚ ਵੱਧ ਗਏ ਨੇ ਮੇਰੇ ਮਿੱਤਰੋ ਕਿ ਪੈਂਦੀਆਂ ਕਬੱਡੀ ਉਹਨੇ ਚੜ ਚੜ ਕੇ ਵੇਖਦਾ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ। ਬਰਿੰਦਰ ਕਹਿੰਦੇ ਫਿਰ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਜਿਹੜੀ ਕਬੱਡੀ ਪੈ ਚੁੱਕੀ ਹੈ, ਇਹ ਦੋਨੇ ਟੀਮਾਂ ਚੋਟੀ ਦੀਆਂ ਨੇ, ਜਿੱਤਣਾ ਬੇਸ਼ੱਕ ਇੱਕ ਨੇ ਆ, ਪਰ ਮੈਚ ਨੇ ਕਹਿੰਦੇ ਦੁੱਖ ਤੋੜਤੇ, ਮੈਚ ਨੇ ਕਹਿੰਦੇ ਜਿਹੜੇ ਦੁੱਖ ਤੋੜਤੇ। ਆਓ ਕਹਿੰਦੇ ਗਿੰਦਰ ਇਸ ਵੇਲੇ ਨੌਜਵਾਨ ਭੂਰੇ ਪਿੰਡ ਦਾ।
ਆਏ ਫਿਰ ਫਿਰ ਕਿਵੇਂ ਪੱਟਾਂ ਦੇ ਥਾਪੀਆਂ ਵੱਜਦੀਆਂ। ਇੱਕ ਵੀਰ ਕਹਿੰਦਾ ਵੀ ਮੈਂ ਬਿੱਲੇ ਦਾ ਦੀਵਾਨਾ ਹਾਂ। ਬਿੱਲਾ ਕਹਿੰਦੇ ਦੀਪੇ ਵਾਲੀਆ, ਐਵੇਂ ਨਹੀਂ ਕਹਿੰਦੇ ਦੀਪੇ ਵਾਲਾ, ਦੀਪੇ ਵਾਲਾ ਉਹ ਦੁਨੀਆ 'ਚ ਹੋਈ। ਉਹ ਜੱਟ ਨੇ ਕਹਿੰਦੇ ਇਹ ਧਰਤੀ ਦੇ ਅੱਜ ਦੇਖਣ ਨੂੰ ਮਿਲੀ ਹੈ। ਨੌਜਵਾਨ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਤਿਆਰ ਬਰ ਤਿਆਰ ਹੈ। ਪੱਟਾਂ ਦੇ ਥਾਪੀਆਂ ਵੱਜ ਰਹੀਆਂ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਹੁਣ ਕੌਣ। ਲਓ ਕੀਤੀ ਟਰਾਈ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਹੀਂ ਰਹਿੰਦੇ ਗੁੱਝੇ। ਕੌਣ ਠੱਲੂ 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 ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁਝ। ਬੋਲੇ ਸੋ ਨਿਹਾਲ।
ਨੰਬਰਾਂ ਵਾਲਿਆ ਦੱਸੀ ਵੱਡੇ ਬਾਈ।
ਤੋਤਾ ਸਿੰਘ ਵਾਲੇ ਦੇ ਨੰਬਰ ਨੇ ਚੌਂਤੀ ਤੇ ਘਰਿਆਲੇ ਦੇ ਨੰਬਰ ਨੇ ਚੁਤਾਲੀ। ਚੌਂਤੀ ਤੇ ਚੁਤਾਲੀ ਦੇ ਮੁਕਾਬਲੇ ਘਰਿਆਲੇ ਦੀ ਟੀਮ ਜੇਤੂ ਰਹੀ ਹੈ। ਬਹੁਤ ਬਹੁਤ ਮੁਬਾਰਕਬਾਦ ਹੈ, ਪ੍ਰਮਾਤਮਾ ਤੁਹਾਨੂੰ।